ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ, ਖਾਸ ਕਰ ਸਾਡੇ ਖਾਸ ਪ੍ਰਬੰਧਕ ਸਰਦਾਰ ਪਰਮਵੀਰ ਸਿੰਘ ਸਣੀ ਜੀ, ਉਹਨਾਂ ਨੇ ਸਾਡੇ ਨਾਲ ਬਹੁਤ ਹੈਲਪ ਕੀਤੀ ਹੈ ਛਬੀਲ ਲਗਾਉਣ ਦੇ ਵਿੱਚ। ਸਾਡੇ ਏਐਮ ਸਰ ਵਿਕਾਸ ਕੁਮਾਰ, ਸਾਡੇ ਗੁਰਪ੍ਰੀਤ ਸਿੰਘ ABM, ਸਾਡੀ ਆਲ ਟੀਮ ਮੈਂਬਰ ਨੇ ਬਹੁਤ ਸਹਿਯੋਗ ਦਿੱਤਾ। ਸਾਡੇ ਨਾਲ ਦੇ ਮਾਡਲ ਟਾਊਨ ਦੇ ਨਿਵਾਸੀਆਂ ਨੂੰ ਸਾਡਾ ਬਹੁਤ ਸਹਿਯੋਗ ਦਿੱਤਾ। ਅਸੀਂ ਬਹੁਤ ਧੰਨਵਾਦੀ ਹਾਂ ਉਹਨਾਂ ਦੇ ਕਿ ਉਹਨਾਂ ਨੇ ਸਾਨੂੰ ਇਸ ਲਾਇਕ ਸਮਝਿਆ ਵੀ ਅਸੀਂ ਸੇਵਾ ਕਰ ਸਕੀਏ। ਗਰਮੀ ਵੱਧਦੇ ਕਾਰਨ ਅਸੀਂ ਇਹ ਛਬੀਲ ਦੀ ਸੇਵਾ ਲਗਾਈ ਹੈ ਜੀ। ਹਰ ਸਾਲ ਲਗਾਵਾਂਗੇ। ਬਾਬਾ ਜੀ ਇੱਦਾਂ ਹੀ ਕਿਰਪਾ ਕਰਨ ਸਾਡੇ ਨਾਲ ਜੀ, ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।